Manjinder Makha ਕਾਫੀ ਚਰਚਾ ਦੇ ਵਿੱਚ ਰਿਹਾ, ਮੁੰਡਾ ਸਿੱਧੂ ਮੂਸੇਵਾਲੇ ਦਾ ਨੇੜੂ ਰਿਹਾ, ਦੋਸਤ ਰਿਹਾ। ਉਹਦੇ ਜੀਵਨ 'ਤੇ ਉਹਨੇ ਕਿਤਾਬ ਵੀ ਲਿਖੀ, ਸ਼ਾਇਦ ਉਹਦਾ ਨਾਮ ਸੀਗਾ ਕਿ why the reason why the legend died, ਸ਼ਾਇਦ ਕੁਛ ਇੱਦਾਂ ਹੀ ਸੀਗਾ ਉਹਦਾ ਕਿਤਾਬ ਦਾ ਨਾਮ। ਉਹਦਾ ਕਾਫੀ ਮਸਲਾ ਪਿਆ, ਉਹਨਾਂ ਦੇ ਪਰਿਵਾਰ ਨਾਲ ਮਸਲਾ ਪਿਆ, ਕੇਸ ਤੱਕ ਹੋਇਆ ਉਸ 'ਤੇ। ਹੁਣ ਉਹਨੂੰ ਕਹਿੰਦੇ ਅਗਾਊਂ ਜ਼ਮਾਨਤ ਮਿਲ ਗਈ ਆ ਮਾਖੇ ਨੂੰ।
ਦੇਖੋ, ਇਹ ਕਈ ਮਹੀਨੇ ਪਹਿਲਾਂ ਦਾ ਐਪੀਸੋਡ ਸ਼ੁਰੂ ਹੋਇਆ।
ਜੀ।
ਬਲਕੌਰ ਸਿੰਘ ਪਤਾ ਨਹੀਂ ਕਿਉਂ, ਮਾਫ ਕਰਨਾ, ਛੋਟਾ ਮੂੰਹ ਵੱਡੀ ਗੱਲ, ਮੈਨੂੰ ਇਹ ਲੱਗਦਾ ਕਿ ਉਹ ਨਾ ਜਿੱਦਾਂ ਕਹਿ ਲਓ ਕਿ ਟਰੈਕ ਤੋਂ ਥੋੜਾ ਉਤਰ ਗਏ।
ਹੂੰ
ਹਾਲਾਂਕਿ ਉਹਨਾਂ ਦੇ ਆਪਦੇ ਫੈਸਲੇ ਹੁੰਦੇ ਨੇ ਕੁਝ, ਚਾਹੇ ਉਹ ਸਿਆਸੀ ਤੌਰ ਤੇ ਉਹ ਲੈ ਰਹੇ ਫੈਸਲੇ।
ਜੀ ਜੀ। ਹੂੰ ਹੂੰ
ਤਾਂ ਇਹ ਕੋਈ ਦੇਖੋ ਗੱਲ ਕੀ ਆ, ਮੇਰਾ ਇਹ ਮੰਨਣਾ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ, ਉਹਨਾਂ ਦੇ ਹੱਕ 'ਚ ਵੀ ਕਿਤਾਬਾਂ ਲਿਖੀਆਂ ਜਾਂਦੀਆਂ, ਉਹਨਾਂ ਦੇ ਵਿਰੋਧ 'ਚ ਵੀ ਲਿਖੀਆਂ ਜਾਂਦੀਆਂ।
ਹੂੰ ਲਿਖੀਆਂ ਜਾਂਦੀਆਂ, ਬਿਲਕੁਲ।
ਹਜੇ ਪਤਾ ਨਹੀਂ ਕਿੰਨੀਆਂ ਲਿਖੀਆਂ ਜਾਣਗੀਆਂ।
ਹੂੰ
ਤੁਸੀਂ ਤੁਸੀਂ ਆਪਣੇ ਪੱਖ ਤੋਂ ਲਿਖਾ ਲਓ, ਠੀਕ ਹੈ ਨਾ ਜੀ?
ਬਿਲਕੁਲ, ਤੁਹਾਡੇ ਕੋਲ ਵੀ ਆਜ਼ਾਦੀ ਹੈ।
ਕੈਪਟਨ ਅਮਰਿੰਦਰ ਸਿੰਘ ਨੇ ਕਿੰਨੀਆਂ ਕਿਤਾਬਾਂ ਲਿਖੀਆਂ ਨੇ ਜੀ?
ਜੀ ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਉਹ ਮਾਮਲਾ ਜਿਹੜਾ ਗਿਆ, ਚਲੋ ਫਿਰ ਇੱਕ ਤੁਸੀਂ ਸ਼ਿਕਾਇਤ ਦੇ ਦਿੱਤੀ, ਗੱਲ ਆਈ ਗਈ ਹੋ ਜਾਂਦੀ ਆ।
ਹੂੰ
ਪਰ ਜਿਸ ਤਰ੍ਹਾਂ ਉਹਨਾਂ ਨੇ ਫਿਰ ਬਿਆਨਬਾਜ਼ੀ ਜਾਂ ਇਸ ਚੀਜ਼ਾਂ ਦੋਸ਼ ਲਾਏ ਕਿ ਐਲਬਮ ਸਾਡੇ ਘਰੋਂ ਚੋਰੀ ਹੋ ਗਈ ਜੀ, ਇਸ ਤਰ੍ਹਾਂ ਉਸ ਤਰ੍ਹਾਂ ਫੋਟੋਆਂ ਛਪੀਆਂ, ਤਾਂ ਜਦੋਂ ਉੱਥੇ ਬਹਿਸ ਹੁੰਦੀ ਹੈ, ਹੁਣ ਹਾਈ ਕੋਰਟ ਦੀ ਜਿਹੜੀ ਉਹਦੇ 'ਚ ਟਿੱਪਣੀ ਆ ਉਹ ਕਾਬਲੇ ਗੌਰ ਆ।
ਹੂੰ ਹੂੰ ਜੀ,
ਉਹ ਕਹਿੰਦੇ ਕਿ ਜੀ ਇਹ ਸਾਰੀਆਂ ਚੀਜ਼ਾਂ ਤਾਂ ਜਨਤਕ ਤੌਰ ਤੇ ਪਹਿਲਾਂ ਹੀ ਪਈਆਂ ਨੇ, ਪਬਲਿਕ ਡੋਮੇਨ 'ਚ ਨੇ, ਚੋਰੀ ਦਾ ਮਸਲਾ ਹੀ ਹੈ ਨਹੀਂ ਕੋਈ,
ਬਿਲਕੁਲ। ਹੂੰ ਚੋਰੀ ਵਾਲਾ ਮਸਲਾ ਬਣਦਾ ਨਹੀਂ ਜੀ।
ਠੀਕ ਹੈ ਜੀ। ਦੂਜਾ ਇਹ ਹੈ ਕਿ ਉਹ ਕਹਿੰਦੇ ਕਿ ਰਾਈਟਰ ਨੇ ਜੋ ਉਹਦੀ ਬੋਲਣ ਦੀ ਆਜ਼ਾਦੀ ਹੈ ਉਸ ਵਲਗਣ ਦੇ ਵਿੱਚ ਹੀ ਰਹਿ ਕੇ ਕੰਮ ਕੀਤਾ।
ਹੂੰ ਜੀ।
ਉਸਨੇ ਕੋਈ ਮਤਲਬ ਕਿ ਉਸ ਵਲਗਣ ਨੂੰ ਲੰਘਿਆ ਨਹੀਂ ਹੈ।
ਹੂੰ
ਤਾਂ ਜਦੋਂ ਇਸ ਤਰ੍ਹਾਂ ਦੀਆਂ ਫਿਰ ਟਿੱਪਣੀਆਂ ਆ ਜਾਂਦੀਆਂ, ਰਿਮਾਰਕਸ ਆ ਜਾਂਦੇ ਨੇ, ਆਬਜ਼ਰਵੇਸ਼ਨ ਆ ਜਾਂਦੀ ਹੈ ਕੋਰਟਾਂ ਦੀ, ਤਾਂ ਫਿਰ ਉਗਾਂ ਕੇਸ ਦਾ ਬਣਨਾ ਵੀ ਕੀ ਆ, ਸਮਝਦੇ ਹੋ ਨਾ?
ਹੂੰ ਉਹ ਉਹਨੇ ਵੀ ਕਿਹਾ ਕਿ ਜੋ ਸੀ ਮੇਰੀ ਆਜ਼ਾਦੀ ਸੀ ਮੈਂ ਵਰਤੀ ਹੈ, ਮੈਨੂੰ ਇਸ ਚੀਜ਼ ਦਾ ਖੌਫ ਵੀ ਨਹੀਂ ਹੈ ਨਾ। ਚਲੋ ਆਪਣਾ ਦੋਸਤ ਵੀ ਹੈ, ਗੱਲਬਾਤ ਵੀ ਹੁੰਦੀ ਰਹਿੰਦੀ ਕਈ ਵਾਰੀ ਉਹਦੇ ਨਾਲ।
ਨਹੀਂ, ਉਹ ਤੇ ਚਲੋ ਅਗਲੇ ਦਾ ਹੁਣ ਆਪਦਾ ਪੱਖ ਆ। ਪੋਸਟ ਵੀ ਪਾਈ ਪਿਛਲੇ ਦਿਨੀ, ਕਾਫੀ ਕਰੜੀ ਪੋਸਟ ਸੀਗੀ ਉਹ, ਕਿ ਬਈ ਸ਼ੁਕਰ ਆ ਅਜੇ ਇਸ ਦੇਸ਼ ਦੇ ਵਿੱਚ ਅਦਾਲਤਾਂ ਹੈਗੀਆਂ, ਨਹੀਂ ਤੇ ਬਲਕੌਰ ਸਿੰਘ ਵਰਗੇ ਬੰਦੇ ਪੈਸੇ ਦੇ ਜ਼ੋਰ ਤੇ ਸ਼ਾਇਦ ਕਿਤਾਬਾਂ ਲਿਖਣ ਵਾਲਿਆਂ ਨੂੰ ਚੁਕਾ ਹੀ ਦੇਣ।
ਹੂੰ ਹੂੰ ਬਿਲਕੁਲ ਜੀ। ਹੂੰ ਕਰੜੇ ਸ਼ਬਦ ਨੇ ਬਿਲਕੁਲ।
ਇਹ ਬਹੁਤ ਕਰੜੇ ਸ਼ਬਦ ਨੇ, ਪਰ ਕੋਈ ਬੰਦਾ ਇੰਨੇ ਕਰੜੇ ਸ਼ਬਦ ਕਿਉਂ ਇਸਤੇਮਾਲ ਕਰ ਰਿਹਾ?
ਹੂੰ
ਜਿਹੜਾ ਉਸ ਫੈਮਿਲੀ ਦੇ ਕੋਲ ਜਾਂਦਾ ਹੋਊਗਾ, ਰੋਟੀ ਪਾਣੀ ਵੀ ਘਰਾਂ ਚੋਂ ਖਾਧਾ ਹੋਊਗਾ, ਉਹ ਇੱਥੋਂ ਤੱਕ ਕਿਵੇਂ ਚਲਾ ਗਿਆ ਨਾ?
ਬਹੁਤ ਨੇੜੇ ਰਿਹਾ ਹੋਵੇ। ਜੀ ਜੀ ਜੀ। ਬਿਲਕੁਲ।
ਸੋ ਇਸ ਕਰਕੇ ਇਹ ਮਾਮਲਾ ਕੋਈ ਬਹੁਤ ਵੱਡਾ ਨਹੀਂ ਸੀਗਾ ਜਿੰਨਾ ਬਣ ਗਿਆ, ਕਿਉਂਕਿ ਹਾਈ ਕੋਰਟ ਤੱਕ ਚਲਾ ਗਿਆ।
ਜਿੰਨਾ ਬਣ ਗਿਆ। ਹੂੰ ਉਹੀ ਤੁਹਾਡੇ ਵਾਲੀ ਗੱਲ ਹੈ ਨਾ ਕਿ ਗੱਲ ਚਲੋ ਇੱਕ ਸ਼ਿਕਾਇਤ ਤੱਕ ਠੀਕ ਹੁੰਦੀ ਹੈ, ਪਰ ਤੁਸੀਂ ਕਿਸੇ ਚੀਜ਼ ਦਾ ਮਗਰਾ ਹੀ ਕਰ ਲਓ ਕਿ ਮੈਂ ਤੇ ਕਰਨਾ ਹੀ ਕਰਨਾ।
ਹਾਂਜੀ ਹਾਂਜੀ ਹਾਂਜੀ। ਤਾਂ ਫਿਰ ਉਹਦੇ ਘਰ ਦੇ ਵਿੱਚ ਜਿੱਦਾਂ ਰੇਡਾਂ ਰੂਡਾਂ ਪਈਆਂ, ਮੈਨੂੰ ਵੀ ਇੱਕ ਵਾਰੀ ਮਤਲਬ ਕਿ ਅਪਰੋਚ ਕੀਤਾ ਗਿਆ ਸੀਗਾ ਇਸ ਬਾਬਤ, ਅਪਰੋਚ ਇਨ ਸੈਂਸ ਕਿ ਬਈ ਇੰਟਰਵਿਊ ਵਗੈਰਾ ਕਰਿਓ ਜਦੋਂ ਜ਼ਮਾਨਤ ਦਾ ਨਿਬੇੜਾ ਹੋ ਗਿਆ।
ਹੂੰ ਜੀ ਜੀ।
ਚਲੋ ਉਹ ਉਹ ਦੱਸ ਰਹੇ ਸੀਗੇ, ਜਿਹੜੇ ਫਿਰ ਉਹ ਬੰਦੇ ਸੀਗੇ ਇਹਨਾਂ ਦੇ ਐਡਵੋਕੇਟ ਸੀਗੇ ਸਾਥੀ, ਤਾਂ ਉਹ ਦੱਸ ਰਹੇ ਸੀਗੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਨਾ ਉਹ ਸਾਹਮਣੇ ਆਈਆਂ ਉਹਦੇ।
ਹੂੰ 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 ਹੂੰ
ਤਾਂ ਹੁਣ ਨਿਬੜ ਗਿਆ, ਬਸ ਕਹਾਣੀ ਖਤਮ ਹੈ, ਜ਼ਮਾਨਤ ਮਿਲ ਗਈ, ਉਹ ਕੇਸ ਚੱਲਦਾ ਰਹੂਗਾ, ਕੇਸ ਵੀ ਹੇਠਲੀ ਕੋਰਟ 'ਚ ਹੁੰਦਾ ਹੈ ਤੇ ਜਦੋਂ ਹਾਈ ਕੋਰਟ ਦੀ ਇਸ ਤਰ੍ਹਾਂ ਦੀ ਆਬਜ਼ਰਵੇਸ਼ਨ ਆ ਜਾਂਦੀ ਆ, ਉਹ ਫਿਰ ਹੇਠਲੀਆਂ ਅਦਾਲਤਾਂ ਵੀ ਉਹਨੂੰ ਕੰਸੀਡਰ ਕਰਦੀਆਂ ਨੇ ਨਾ ਕਿ ਉੱਤੋਂ ਅਪਰ ਕੋਰਟ ਨੇ ਇਸ ਤਰ੍ਹਾਂ ਦੀਆਂ ਟਿੱਪਣੀਆਂ ਜਿਹੜੀਆਂ ਉਹ ਦਰਜ ਕੀਤੀਆਂ ਨੇ।
ਜੀ। ਜੀ। ਹੂੰ
ਤਾਂ ਖੈਰ ਇਹ ਮਾਮਲਾ ਜਿਹੜਾ ਉਹ ਚੱਲਦਾ ਚੱਲਦਾ ਤੁਸੀਂ ਦੇਖੋ ਕਿਤਾਬ ਦਾ ਕਿ ਕਿੱਥੋਂ ਤੱਕ ਗਿਆ, ਹਾਈ ਕੋਰਟ ਤੱਕ ਚਲੇ ਗਿਆ ਜੀ।
ਜੀ ਜੀ ਬਿਲਕੁਲ ਬਿਲਕੁਲ ਮਿੰਟੂ ਜੀ। ਕੁਝ ਦੋਸਤ ਨੇ, ਉਹਨਾਂ ਦੇ ਵੀ ਸੁਝਾਅ ਨੇ ਜਾਂ ਉਹਨਾਂ ਦੇ ਪ੍ਰਤੀਕਰਮ ਨੇ, ਉਹ ਵੀ ਆਪਾਂ ਸ਼ਾਮਲ ਕਰ ਰਹੇ ਨੇ। ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਮਾਖੇ ਨੇ ਸੱਚ ਲਿਖਿਆ, ਕਹਿੰਦੇ ਸਿੱਧੂ ਦੀ ਸੁਰੱਖਿਆ ਨੂੰ ਲੈ ਕੇ। ਅੱਜ ਬਲਕੌਰ ਸਿੰਘ ਵੀ ਮੰਨਦੇ ਸੀ ਕਿ ਅਸੀਂ ਇੰਨੇ ਪੈਸੇ ਹੁੰਦੇ ਪਤਾ ਨਹੀਂ ਨਿੱਜੀ ਸੁਰੱਖਿਆ ਕਿਉਂ ਨਹੀਂ ਲਈ, ਕਹਿੰਦੇ ਪਰ ਮਾਖੇ ਦਾ ਪਤਾ ਨਹੀਂ ਕਿਉਂ ਇਸ ਤਰ੍ਹਾਂ ਵਿਰੋਧ ਕਰ ਰਹੇ ਨੇ। ਖੈਰ ਇੱਕ ਮਿੱਤਰ ਹੋਰ ਕਹਿ ਰਹੇ ਨੇ ਕਿ ਬਲਕੌਰ ਸਿੰਘ ਜੀ ਨੂੰ ਕਹਿੰਦੇ ਆਪਦੇ ਸਲਾਹਕਾਰਾਂ ਤੋਂ ਕਹਿੰਦੇ ਸਾਵਧਾਨ ਰਹਿਣਾ ਚਾਹੀਦਾ। ਕਈ ਵਾਰ ਇਹ ਹੁੰਦਾ ਹੈ ਕਿ ਚਲੋ ਕਈ ਵਾਰੀ ਗਾਈਡ ਕਰਨ ਵਾਲੇ ਵੀ ਉੱਦਾਂ ਹੁੰਦੇ ਆ, ਉਹ ਬੰਦੇ ਨੂੰ ਹੋਰ ਪਾਸੇ ਲੈ ਜਾਂਦੇ ਆ।
ਨਹੀਂ ਦੇਖੋ ਹੁਣ ਮੈਂ ਤੁਹਾਨੂੰ ਦੱਸਦਾ, ਛੋਟੀ ਜਿਹੀ ਮਿਸਾਲ ਦਿੰਦਾ। ਗਾਂਧੀ ਫੈਮਿਲੀ ਤੇ ਮੇਰੇ ਖਿਆਲ ਦੇ ਨਾਲ ਮੇਰੀ ਨਜ਼ਰ ਦੇ ਵਿੱਚ ਘੱਟੋ ਘੱਟ ਪੰਜਾਹ ਕਿਤਾਬਾਂ ਨੇ।
ਹੂੰ ਹੂੰ ਹੋਣਗੀਆਂ ਬਿਲਕੁਲ।
ਇੰਦਰਾ ਗਾਂਧੀ, ਨਹਿਰੂ, ਰਾਜੀਵ ਗਾਂਧੀ, ਇਹਨਾਂ ਦੀ ਲਾਈਫ ਤੇ ਦੇਖੀਏ ਤਾਂ ਮੈਂ ਮੇਰੀ ਨਜ਼ਰੋਂ ਗੁਜ਼ਰੀਆਂ ਪੰਜਾਹ ਨੇ।
ਹੂੰ ਹੂੰ ਜੀ।
ਉਹਦੇ 'ਚ ਕੁਝ ਉਹਨਾਂ ਦੇ ਪੱਖ 'ਚ ਨੇ, ਕੁਝ ਉਹਨਾਂ ਦੇ ਵਿਰੋਧ 'ਚ ਨੇ।
ਹੂੰ ਬਿਲਕੁਲ।
ਜਿਹੜੇ ਵਿਰੋਧ ਕਰਨ ਵਾਲੇ ਆ ਉਹਨਾਂ ਬਹੁਤ ਕੁਝ ਲਿਖਿਆ ਹੋਇਆ ਸੀ।
ਹੂੰ
ਨਹਿਰੂ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਸੀ ਆਈ ਏ ਨੇ ਲਿਖਵਾਈਆਂ ਹੋਈਆਂ ਨੇ ਕਿਤਾਬਾਂ।
ਜੀ।
ਤਾਂ ਗੱਲ ਇਹ ਆ ਕਿ ਆਹ ਹੁਣ ਤੁਸੀਂ ਦੇਖੋ ਕੰਗਣਾ ਨੇ ਫਿਲਮ ਹੀ ਬਣਾਤੀ,
ਹੂੰ ਆਓ ਚਲੋ।
ਤਾਂ ਗਾਂਧੀ ਫੈਮਿਲੀ ਨੇ ਕੁਝ ਨਹੀਂ ਕਿਹਾ।
ਹੂੰ
ਨੋਟ ਕੀਤੀ ਤੁਸੀਂ ਗੱਲ?
ਬਿਲਕੁਲ, ਉਹਨਾਂ ਨੇ ਕੋਈ ਨਾ ਹੱਕ 'ਚ ਨਾ ਵਿਰੋਧ 'ਚ ਕੋਈ ਪ੍ਰਤੀਕਰਮ ਨਹੀਂ, ਬਿਲਕੁਲ।
ਉਹਨਾਂ ਨੇ ਕੋਈ ਪ੍ਰਤੀਕਰਮ ਨਹੀਂ ਦਿੱਤਾ। ਤਾਂ ਮੇਰੇ ਖਿਆਲ ਦੇ ਨਾਲ ਜਦੋਂ ਤੁਸੀਂ ਇੰਨੇ ਵੱਡੇ ਪੱਧਰ ਤੇ ਪਹੁੰਚ ਜਾਂਦੇ ਹੋ ਨਾ, ਫਿਰ ਇਸ ਤਰ੍ਹਾਂ ਦੀ ਅਪਰੋਚ ਨੂੰ ਥੋੜਾ ਜਿਹਾ ਦੇਖਣਾ ਚਾਹੀਦਾ ਕਿ ਹਾਂਜੀ ਹੋ ਸਕਦਾ ਕੱਲ ਨੂੰ ਕੋਈ ਰਾਈਟਰ ਉੱਠੇ, ਉਹ ਮਤਲਬ ਕਿ ਕਿਸੇ ਹੋਰ ਪੱਖ ਤੋਂ ਹੋ ਸਕਦਾ ਕਿ ਮਨਜਿੰਦਰ ਮਾਖਾ ਨੂੰ ਹੀ ਕਹਿ ਲਓ ਕਿ ਕੱਟ ਕਾਊਂਟਰ ਕਰੇ ਕਿਸੇ ਲਿਖਤ ਦੇ ਵਿੱਚ, ਠੀਕ ਹੈ ਨਾ ਜੀ।
ਹੂੰ ਬਿਲਕੁਲ, ਸ਼ਾਇਦ ਉਹਨਾਂ ਨੂੰ ਫਰਕ, ਜਿਵੇਂ ਗਾਂਧੀ ਫੈਮਿਲੀ ਦੀ ਗੱਲ ਕਰੋ, ਉਹਨਾਂ ਨੂੰ ਫਰਕ ਹੀ ਨਹੀਂ ਪੈਂਦਾ ਹੋਣਾ ਨਾ। ਹੂੰ ਹੂੰ ਕਾਊਂਟਰ ਕਰਦੇ ਇੱਕ ਤਰ੍ਹਾਂ ਨਾਲ ਕਹਿ ਲਓ। ਜੀ। ਹੂੰ ਹੂੰ
ਇਹ ਇਹ ਇਹੀ ਚੱਲਦਾ, ਰਿਸਰਚ ਚੱਲਦੀ ਰਹਿੰਦੀ ਹੈ, ਫੈਕਚੁਅਲੀ ਚੀਜ਼ਾਂ ਇਦਾਂ ਹੀ ਅੱਗੇ ਵੱਧਦੀਆਂ ਨੇ।
ਬਿਲਕੁਲ। ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਗਾਂਧੀ ਫੈਮਿਲੀ ਤੇ ਬਹੁਤ ਕਿਤਾਬਾਂ ਲਿਖੀਆਂ ਗਈਆਂ ਨੇ, ਕੁਝ ਪੱਖ 'ਚ ਹੈ, ਕੁਝ ਵਿਰੋਧ ਦੇ ਵਿੱਚ ਹੈ।
ਹੂੰ ਹੂੰ
ਤੇ ਇਹੀ ਹੁੰਦਾ ਜਦੋਂ ਤੁਸੀਂ ਬਹੁਤ ਵੱਡੇ ਸੈਲੀਬ੍ਰਿਟੀ ਬਣ ਜਾਂਦੇ ਹੋ, ਨੇਤਾ ਬਣ ਜਾਂਦੇ ਹੋ ਜਾਂ ਕੁਝ ਵੀ ਹੈ, ਤਾਂ ਹੁੰਦਾ ਹੀ ਹੈ ਜੀ।
ਹੂੰ
ਕਿਤਾਬਾਂ ਲਿਖੀਆਂ ਵੀ ਜਾਂਦੀਆਂ, ਕਿਤਾਬਾਂ ਝੂਠੀਆਂ ਵੀ ਲਿਖੀਆਂ ਜਾਂਦੀਆਂ, ਕਿਤਾਬਾਂ ਸੱਚੀਆਂ ਵੀ ਲਿਖੀਆਂ ਜਾਂਦੀਆਂ, ਦੋਏ ਚੀਜ਼ਾਂ ਨੇ।
ਬਿਲਕੁਲ, ਸੱਚੀਆਂ ਵੀ ਲਿਖੀਆਂ ਜਾਂਦੀਆਂ, ਬਿਲਕੁਲ। ਖੈਰ ਹਾਜ ਹਾਜ਼ਮਾ ਵੱਡਾ ਕਰਨਾ ਪੈਂਦਾ ਹੈ ਨਾ, ਜਦੋਂ ਤੁਸੀਂ ਵੱਡੇ ਪੱਧਰ 'ਤੇ ਹੋ, ਵੱਡੇ ਕਿਤੇ ਅਹੁਦੇ 'ਤੇ ਹੋ, ਵੱਡੀ ਕਿਸੇ ਸਟੇਜ 'ਤੇ ਹੋ, ਅਤੇ ਹਾਜ਼ਮਾ ਵੀ ਵੱਡਾ ਹੀ ਕਰਨਾ ਪੈਂਦਾ ਉਦੋਂ।
ਹਾਂਜੀ ਹਾਂਜੀ ਹਾਂਜੀ
ਆ ਮੁਖਤਿਆਰ ਸਿੰਘ ਜੀ ਕਹਿ ਰਹੇ ਨੇ, ਕਹਿੰਦੇ ਕਿ ਬੇਅੰਤ ਸਿੰਘ ਤੇ ਆਈਏ, ਕਹਿੰਦੇ ਬੇਅੰਤ ਸਿੰਘ ਨੂੰ ਵੀ ਵਿਕਟਮ ਸ਼ੋਅ ਕੀਤਾ ਜਾ ਰਿਹਾ ਕਹਿੰਦੇ ਕਿਤਾਬਾਂ ਦੇ ਵਿੱਚ। ਖੈਰ ਜਿਵੇਂ ਤੁਸੀਂ ਕਿਹਾ ਆਲਰੇਡੀ ਕਿਹਾ ਨਾ
ਹਾਂਜੀ, ਉਜਾਗਰ ਸਿੰਘ ਹੋਰਾਂ ਦੀ ਆਈ ਹੈ, ਮੈਂ ਮੰਗਾਈ ਹੋਈ ਹੈ ਜੀ ਕਿਤਾਬ, ਪੜ੍ਹਾਂਗੇ ਫਿਰ ਪਤਾ ਲੱਗੇਗਾ।
ਜੀ।
ਉਜਾਗਰ ਸਿੰਘ ਬਹੁਤ ਅੱਛੇ ਲੇਖਕ ਨੇ, ਲੋਕ ਸੰਪਰਕ ਡਿਪਾਰਟਮੈਂਟ 'ਚ ਰਹੇ ਨੇ ਉਹ, ਤੇ ਦੇਖਦੇ ਆ ਉਹਨਾਂ ਨੇ।
ਹੂੰ
ਬਾਕੀ ਇਹੀ ਤੇ ਚੀਜ਼ ਹੁੰਦੀ ਹੈ ਨਾ, ਤੁਸੀਂ ਇੱਕ ਪੱਖ ਨੂੰ ਪੜ੍ਹ ਕੇ ਦੂਸਰੇ ਪੱਖ ਨੂੰ ਵੀ ਪੜ੍ਹੋ, ਫਿਰ ਆਪਦੀ ਰਿਸਰਚ ਕਰ ਲਓ ਕੀ ਸੱਚ ਹੈ ਕੀ ਝੂਠ।
ਜੀ ਜੀ
ਕਿਤਾਬਾਂ ਤੇ ਇਹੀ ਤੁਹਾਨੂੰ ਮਾਰਗ ਹੀ ਦਿੰਦੀਆਂ ਨੇ, ਰਸਤਾ ਹੀ ਦਿੰਦੀਆਂ ਨੇ
ਹੂੰ ਬਿਲਕੁਲ ਬਿਲਕੁਲ ਬਿਲਕੁਲ। ਜਦੋਂ ਬਹੁਤ ਪੱਖੀਆਂ ਚੀਜ਼ਾਂ ਤੁਹਾਡੇ ਸਾਹਮਣੇ ਆਉਣ, ਫਿਰ ਉਹਨਾਂ ਸਾਰੀਆਂ ਨੂੰ ਦੇਖ ਜਾਂਚ ਕੇ ਵਿੱਚੋਂ ਤੁਸੀਂ ਕੀ ਚੂਜ਼ ਕਰਨਾ ਹੈ।
ਸਰ। ਹਾਂਜੀ, ਆ ਇੱਕ ਵੀਰ ਕਹਿ ਰਿਹਾ ਕਿ ਜੀ ਮੇਰੇ ਕਮੈਂਟ ਡਿਲੀਟ ਕਿਉਂ ਕਰ ਦਿੰਦੇ, ਜੇ ਤੁਹਾਡੇ ਡਿਲੀਟ ਹੈ ਤਾਂ ਫਿਰ ਮੈਂ ਕਿਵੇਂ ਪੜ੍ਹ ਰਿਹਾ ਜੀ, ਮੈਂ ਕਿਵੇਂ ਪੜ੍ਹ ਪਾ ਰਿਹਾ ਜੀ?
ਇੱਕ ਕਮੈਂਟ ਜੀ, ਜਸਵਿੰਦਰ ਸਿੰਘ ਜੀ ਦੇ ਇੱਕ ਮੈਸੇਜ ਆ ਰਿਹਾ ਮਿੰਟੂ ਜੀ, ਕਹਿੰਦੇ ਕਿ ਧਾਮੀ ਸਾਹਿਬ ਤੋਂ ਬਾਅਦ ਗਿਆਨੀ ਸੁਲਤਾਨ ਸਿੰਘ ਨੇ ਵੀ ਅਸਤੀਫਾ ਦਿੱਤਾ, ਕਹਿੰਦੇ ਹੁਣੇ ਹੁਣੇ ਖਬਰ ਆ ਰਹੀ ਹੈ
ਭਾਈ ਉਹ ਤਾਂ ਹੁਣ ਖਲਾਰਾ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਿਮਟਣ ਵਾਲਾ ਨਹੀਂ ਹੈ।
ਹੂੰ ਜੀ।
ਸੁਖਬੀਰ ਸਿੰਘ ਬਾਦਲ ਨੇ ਆਪਣੀ ਜ਼ਿੰਦਗੀ 'ਚ ਇੰਨੀਆਂ ਗਲਤੀਆਂ ਕਰ ਲਈਆਂ ਨੇ, ਇੰਨਾ ਕੁਝ ਹੋ ਗਿਆ ਸਾਹਿਬ ਕਿ ਠੀਕ ਨਹੀਂ ਹੋਏਗਾ, ਠੀਕ ਨਹੀਂ ਹੋਏਗਾ ਯਕ ਯਕਦਮ ਤੇ ਮੇਰੇ ਖਿਆਲ ਦੇ ਨਾਲ ਕਤਈ ਨਹੀਂ, ਸਮਾਂ ਪਾ ਕੇ ਹੌਲੀ ਹੌਲੀ ਭਾਵੇਂ ਹੋਵੇ।
ਹੂੰ ਬਿਲਕੁਲ। ਹੂੰ
ਤਾਂ ਕੁਝ ਉਹਨਾਂ ਨੇ ਆਪ ਕੀਤੀਆਂ, ਕੁਝ ਉਹਨਾਂ ਦੇ ਨਾਲ ਜੁੜ ਗਈਆਂ, ਇਹ ਵੀ ਹੈ।
ਜੁੜ ਗਈਆਂ। ਹੂੰ ਬਿਲਕੁਲ।
ਜਦੋਂ ਬੰਦਾ ਬਦਨਾਮ ਹੋ ਜਾਂਦਾ ਹੈ ਨਾ ਸਰ, ਫਿਰ ਬਹੁਤ ਕੁਝ ਉਦਾਂ ਵੀ ਜੁੜ ਜਾਂਦੀਆਂ ਚੀਜ਼ਾਂ ਨਾਲ।
ਹੂੰ ਕੁਛ ਚੀਜ਼ਾਂ ਐਵੇਂ ਹੀ ਨਾਲ ਜੁੜ ਜਾਂਦੀਆਂ ਨੇ ਸੱਚਮੁੱਚ ਮਿੰਟੂ ਜੀ। ਖੈਰ ਮਿੰਟੂ ਜੀ, ਜਾਂਦੇ ਜਾਂਦੇ ਥੋੜ੍ਹੀ ਜਿਹੀ ਗੱਲਬਾਤ ਹੋਰ ਕਰੀਏ। ਕਹਿੰਦੇ ਨੇ ਕਿ ਆਉਣ ਵਾਲੇ ਵੀਹ ਸਾਲਾਂ ਦੇ ਵਿੱਚ ਪੰਜਾਬ ਹੈ ਜਿਹੜਾ ਉਹ ਮਾਰੂਥਲ ਬਣ ਜਾਣਾ ਹੈ। ਪਾਣੀ ਦੇ ਜਿਹੜੇ ਹਾਲਾਤ ਨੇ ਇੱਥੇ ਜਾਂ ਪਾਣੀ ਦਾ ਜਿਹੜਾ ਹਾਲ ਹੈ ਉਹ ਬਹੁਤ ਮੰਦਾ ਹੋ ਰਿਹਾ। ਪੰਜ ਦਰਿਆਵਾਂ ਦਾ ਕਹਿੰਦੇ ਜਿਹੜਾ ਪੰਜਾਬ ਵੱਜਦਾ ਉਹ ਬੂੰਦ ਬੂੰਦ ਪਾਣੀ ਨੂੰ ਤਰਸੂਗਾ। ਅਤੇ ਇਹ ਚੀਜ਼ਾਂ ਵਾਸਤੇ ਕੌਣ ਕਿਤੇ ਨਾ ਕਿਤੇ ਆਪਾਂ ਵੀ ਜ਼ਿੰਮੇਵਾਰ ਹੈਗੇ ਹਾਂ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਜਾਂ ਕਿਵੇਂ ਇਸ ਚੀਜ਼ ਨੂੰ ਮੋੜਿਆ ਜਾ ਸਕਦਾ, ਮਾੜਾ ਮੋਟਾ ਕੋਈ ਸੰਭਾਲਿਆ ਜਾ ਸਕਦਾ?